ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਦਾਦੂ ਆਏ ਸੀਗੇ ਬਾਈ ਸੀਰਾ ਸਿੰਘ ਦੇ ਖੇਤ, ਤੇ ਇਹਨਾਂ ਨੇ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ CK47 variety ਲਾਈ ਹੈ। 2 ਮਹੀਨੇ ਪਲੱਸ ਟਾਈਮ ਹੋ ਗਿਆ ਜੀ। ਪਾਣੀ 2 ਨੰਬਰ ਹੈ ਇਹਨਾਂ ਦਾ, ਖਾਰਾ ਪਾਣੀ ਹੈ। ਤਾਂ ਵੀਡੀਓ 'ਚ ਤੁਸੀਂ ਬੂਟੇ ਦੇਖ ਸਕਦੇ ਹੋ। ਇੱਧਰ ਨਾਲ ਇਹਨਾਂ ਦੇ PR 131 ਹੈ ਜੀ, ਤੇ ਇੱਧਰ CK47 ਹੈ ਜੀ। ਤੁਹਾਨੂੰ ਸਾਰਾ ਖੇਤ ਦਿਖਾ ਦਿੰਦੇ ਆ ਜੀ ਅਸੀਂ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਵੀਡੀਓ ਦੇਖਦੇ ਆ, ਉਹਨਾਂ ਨੂੰ ਬੇਨਤੀ ਆ ਸਬਸਕ੍ਰਾਈਬ ਕਰ ਲੈਣ Bawa PB03 Malwa. ਤਾਂ ਅਸੀਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ ਜੀ, ਪੰਜਾਬ, ਹਰਿਆਣਾ, ਰਾਜਸਥਾਨ ਦੀਆਂ। 2.5 ਗੱਟੇ ਯੂਰੀਆ ਲਾਇਆ ਜੀ ਤੇ ਕੋਈ ਡਿੱਗਣ ਦੀ ਸਮੱਸਿਆ ਨਹੀਂ, ਸਾਰਾ ਇੱਕਸਾਰ ਖੜਾ ਗਾ। ਤੇ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਆ ਅਸੀਂ ਕੋਈ ਵੀ ਨਵੀਂ ਵੀਡੀਓ 'ਚ ਵੀ ਕੋਈ ਨਵੀਂ ਕੰਪਨੀ ਆਉਂਦੀ ਆ, ਨਵਾਂ ਬੀਜ ਆਉਂਦਾ ਝੋਨੇ ਦਾ, ਨਰਮੇ ਦਾ, ਮੱਕ ਜਵਾਰ ਦਾ, ਤਾਂ ਥੋੜ੍ਹੇ ਤੋਂ ਥੋੜ੍ਹਾ ਟਰਾਇਲ ਜ਼ਰੂਰ ਕਰਿਆ ਕਰੋ। ਜ਼ਿਆਦਾ ਨਾ ਮਾਤਰਾ 'ਚ ਵਾਹਣ ਨਾ ਲਾਇਆ ਕਰੋ। ਸੋ ਇੱਧਰ PR 131 ਹੈ ਜੀ, ਇਹਦੀ ਟਿਲਰਿੰਗ ਦੇਖ ਲਓ ਜੀ, ਤੇ ਇਹਦੀ CK47 ਟਿਲਰਿੰਗ ਦੇਖ ਲਓ। ਸੋ ਵੀਡੀਓ 'ਚ ਦੇਖ ਰਹੇ ਜੋ ਵੀ ਕਿਸਾਨ ਵੀਰ, ਸਾਰਿਆਂ ਦਾ ਧੰਨਵਾਦ ਜੀ, ਸਾਨੂੰ ਪਿਆਰ ਦਿੰਦੇ ਹੋ, ਵੀਡੀਓ ਦੇਖਦੇ ਹੋ। ਨਵੀਂ ਵੀਡੀਓ 'ਚ ਫੇਰ ਆਵਾਂਗੇ ਅੱਗੇ ਨੈਕਸਟ। ਸਾਰੇ ਵੀਰਾਂ ਦਾ ਧੰਨਵਾਦ ਜੀ। ਸਤਿ ਸ੍ਰੀ।